ਦੇਖੋ, ਪੂਰੀ ਵਧੀਆ ਟੌਪ ਦੀ ਇੱਟ ਹੈ, ਸਾਰੀਆਂ ਘੜ ਕੇ ਚੱਠੇ ਲਾ ਕੇ ਤੇ ਐ। ਲਓ ਮਿੱਤਰੋ, ਲੋਡਰ ਨਾਲ ਕਦੇ ਨਾ ਢਵਾਇਓ ਘਰ, ਤੁਹਾਨੂੰ ਐਕਸਪੀਰੀਅੰਸ ਦੱਸਦੇ ਆ ਹਨਾ। ਜਿਵੇਂ ਹੁਣ ਆਪਾਂ ਠੇਕੇ ਤੇ ਦਿੱਤਾ ਹੋਇਆ ਇਹ ਢਾਉਣਾ, ਠੀਕ ਹੈ, ਡੇਢ ਰੁਪਿਆ ਸੀਮੈਂਟ ਵਾਲੀ ਇੱਟ ਦਾ, ਇੱਕ ਰੁਪਿਆ ਗਾਰੇ ਵਾਲੀ ਦਾ, ਠੀਕ ਹੈ।
ਆਹ ਕਰ ਹਾਂ ਹਾਂ
ਉਹਦੇ ਵਿੱਚ ਤੁਹਾਨੂੰ ਬੈਨੀਫਿਟ ਦੱਸਦੇ ਆ ਵੀ ਆਪਾਂ ਨੂੰ ਕੀ ਕੀ ਮਿਲ ਜਾਣਗੇ।
ਠੀਕ ਹੈ।
ਦੇਖ ਬਈ, ਜਿਵੇਂ ਹੁਣ ਆਪਣੀ ਗਾਰੇ ਵਾਲੀ ਇੱਟ ਹੈ, ਉਹ ਸਾਰੀ ਸਬੂਤ ਨਿਕਲਿਓ।
ਹਾਂ, ਸਾਰੀ ਆਪਣੀ ਜਿਹੜੀ ਵੀਹ ਹਜ਼ਾਰ ਇੱਟ ਨਿਕਲੂ ਗਾਰੇ ਵਾਲੀ, ਇਹ ਆਪਣੇ ਨਿਆਵਾਂ ਤੋਂ ਲੈ ਕੇ ਛਤਾ ਤਾਈਂ ਕੰਮ ਆਊਗੀ।
ਹਾਂ ਹਾਂ, ਠੀਕ ਹੈ ਠੀਕ ਹੈ। ਤੇ
ਤੇ ਇਹ ਆਪਾਂ ਨੂੰ ਨਵੀਂ ਇੱਟ ਬਸ ਕੋਈ ਪੰਜ ਚਾਰ ਹਜ਼ਾਰ ਲਿਆਉਣੀ ਪਊਗੀ।
ਹਾਂ ਹਾਂ, ਹੋਰ ਵੀ ਦੇਖ, ਜਿਵੇਂ ਹੁਣ ਆਪਾਂ ਲੋਡਰ ਨਾਲ ਹੈ ਆ ਜਿਹੜਾ ਬੀਮਾ ਵਾਲਾ ਜਾਂ ਲੈਂਟਰ ਵਾਲਾ ਸਰਗਿਆ ਬਿੰਗਾ ਹੋ ਜਾਂਦਾ, ਕਿਸੇ ਕੰਮ ਨਹੀਂ ਆਉਂਦਾ, ਠੀਕ ਹੈ।
ਤੇ ਆ ਇਹ ਬੈਂਕ ਇਹ ਕਿਸੇ ਕੰਮ ਨਹੀਂ ਆਉਂਦਾ।
ਹੁਣ ਆਪਾਂ ਡੇਢ ਰੁਪਿਆ ਇੱਟ ਕਰ ਰੱਖਿਆ ਤੇ ਸੀਮੈਂਟ ਵਾਲੀ ਇੱਕ ਰੁਪਿਆ ਗਾਰ ਵਾਲੀ, ਉਹਦੇ ਵਿੱਚ ਇਹਨਾਂ ਨੇ ਸਾਫ਼ ਕੱਢ ਕੇ ਦੇਣੇ ਆਪਾਂ ਨੂੰ ਇਹ ਸਰਗੇ।
ਆਹ ਦੇਖੋ, ਇੱਧਰ ਚੱਠਾ ਲੱਗਿਆ ਪਿਆ, ਕੰਮ ਚੱਲੀ ਜਾਂਦਾ।
ਹਾਂ, ਇਧਰ ਚੱਠੇ ਕੰਮ ਵਧੀਆ ਤੁਹਾਨੂੰ ਲਾਸਟ ਤੇ ਦਿਖਾ ਦਿਆਂ ਚੱਠੇ।
ਇੱਧਰ ਡਲਿਆਂ ਦੀ ਢੇਰੀ ਲੱਗੀ ਪਈ ਹੈ।
ਇਧਰ ਡਲਿਆਂ ਦੀ ਢੇਰੀ ਹੈ, ਇਹ ਡਲੇ ਵੀ ਨਿਉਆਂ 'ਚ ਕੰਮ ਆ ਜਾਣਗੇ। ਚੱਠੇ ਆ ਸਾਫ਼ ਇੱਟਾਂ ਘੜ ਕੇ, ਸੀਮੈਂਟ ਵਾਲੀ ਡੇਢ ਰੁਪਏ, ਗਾਰੇ ਵਾਲੀ ਇੱਕ ਰੁਪਿਆ, ਵਧੀਆ, ਠੀਕ ਹੈ। ਫੇਰ
ਤਾਂ ਜਿਹੜਾ ਕਬਾੜ ਆ ਆਪਣਾ ਗਾਡਰ ਵਗੈਰਾ, ਇਹਦਾ ਆਪਣਾ ਸਰਗਾ ਆ ਜੂਗਾ।
ਹਾਂ ਸਰਗਾ ਆ ਜੂਗਾ, ਆ ਜਿਹੜੇ ਲੈਂਟਰ ਵਾਲਾ ਸਾਰਾ ਕੰਮ ਆਊਗਾ, ਠੀਕ ਹੈ।
ਇਹ ਸਾਰਾ
ਹੁਣ ਜੇ ਆਪਾਂ ਮੰਨ ਕੇ ਚੱਲ ਗਏ ਵੀ ਇੱਥੋਂ ਇੱਟ ਆਪਾਂ ਨੂੰ ਕਿੰਨੀ ਨਿਕਲੇਊ ਸਹੀ ਸਲਾਮਤ,
ਇਹਦੇ ਵਿੱਚੋਂ ਆਪਾਂ ਨੂੰ ਵੀਹ ਤੋਂ ਬਾਈ ਹਜ਼ਾਰ ਇੱਟ ਨਿਕਲ ਆਊਗੀ।
ਚੱਲ ਵੀਹ ਤੋਂ ਬਾਈ ਆਪਾਂ ਪੰਦਰਾਂ ਮੰਨ ਕੇ ਚੱਲ ਗਏ,
ਕਿਉਂ ਪੁਰਾਣਾ ਮਕਾਨ ਹੈ, ਪੁਰਾਣਾ ਮਕਾਨ ਹੈ, ਡੇਢ ਦੀਆਂ ਕੰਧਾਂ ਸਾਰੀਆਂ, ਇਹ ਗਾਰੇ ਦੇ ਵਿੱਚ ਊਂਚ ਨਾ ਆਈ ਹੈ ਇਹ।
ਡੇਢ ਦੀਆਂ ਕੰਧਾਂ ਹੈ। ਹਾਂ, ਜੇ ਆਪਾਂ ਪੰਦਰਾਂ ਹਜ਼ਾਰ ਵੀ ਮੰਨ ਕੇ ਚੱਲ ਗਏ, ਠੀਕ ਹੈ, ਤੇ ਟੋਟਲ ਜੇ ਆਪਾਂ ਮੰਨ ਲਓ ਲੱਗੇ ਵੀ ਮੰਨ ਲਾ ਤੀਹ ਹਜ਼ਾਰ ਇੱਟ ਆਪਣੀ ਲੱਗੂਗੀ ਅੰਦਾਜ਼ਾ ਮੰਨ ਕੇ, ਹਨਾ, ਦਸ ਕੁ ਹਜ਼ਾਰ ਲਿਆਉਣੀ ਪਊਗੀ।
ਹਾਂ, ਤੀਹ ਹਜ਼ਾਰ ਇੱਟ ਲੱਗੂ ਆਪਾਂ ਨੂੰ, ਬਸ ਦਸ ਕੁ ਹਜ਼ਾਰ ਇੱਟ ਨਵੀਂ ਲਿਆਉਣੀ ਪਊਗੀ।
ਤਾਂ ਇਸ ਕਰਕੇ ਵੀ ਲੋਡਰ ਤੋਂ ਕਦੇ ਨਾ ਇਹੋ ਜਿਹਾ ਗਲਤ ਕਰਵਾਇਓ, ਹਨਾ। ਉਹਦੇ ਵਿੱਚ ਕੀ ਹੁੰਦਾ, ਪਹਿਲਾਂ ਆਪਾਂ ਐਕਸਪੀਰੀਅੰਸ ਦੇਖਿਆ ਤਾਂ ਵਿੱਚ ਇੱਟਾਂ ਨੱਪੀਆਂ ਜਾਂਦੀਆਂ, ਸਰਗਾ ਨੱਪਿਆ ਜਾਂਦਾ, ਗਾਡਰ ਨੱਪੇ ਜਾਂਦੇ ਆ, ਫਿਰ ਆਪਾਂ ਉਹਨਾਂ ਨੂੰ ਕੱਢਦੇ ਹਾਂ, ਹਲ ਮਾਰ ਮਾਰ ਕੇ ਕੱਢਣੀਆਂ ਪੈਂਦੀਆਂ, ਉਹ ਮੰਨ ਲਓ ਆਪਣਾ ਕਰਸਾ ਕੰਮ ਹੋ ਜਾਂਦਾ।
ਇੱਟਾਂ ਨੱਪੀਆਂ ਜਾਂਦੀਆਂ।
ਇਸ ਨਾਲ ਹੁਣ ਨਾਲੇ ਤਾਂ ਚਲੋ ਜੇ ਪੰਦਰਾਂ ਹਜ਼ਾਰ ਇੱਟ ਨਿਕਲੇ ਹੀ, ਹਨਾ, ਵੀਹ ਹਜ਼ਾਰ ਇੱਟ ਨਿਕਲੇ, ਤਾਂ ਡੇਢ ਰੁਪਈਏ ਦੇ ਹਿਸਾਬ ਨਾਲ ਆਪਾਂ ਚੱਲ ਐਵਰੇਜ ਵੀ ਮੰਨੀਏ, ਆਪਣਾ ਕਿੰਨਾ ਬਣਿਆ?
ਹੂੰ ਪਚੱਤਰ ਕੁ ਸੌ ਰੁਪਈਆ ਬਣਿਆ
ਨਹੀਂ, ਵੀਹ ਹਜ਼ਾਰ ਇੱਟ ਦਾ ਵੀਹ ਹਜ਼ਾਰ ਤਾਂ ਇੱਕ ਹੋ ਗਿਆ ਤੇ ਦਸ ਹਜ਼ਾਰ ਇੱਕ ਹੋ ਗਿਆ, ਤੀਹ ਹਜ਼ਾਰ ਰੁਪਇਆ ਬਣੂ।
ਤੀਹ ਹਜ਼ਾਰ ਤੇ ਆਪਾਂ ਨੂੰ।
ਤੀਹ ਹਜ਼ਾਰ ਦੇ ਵਿੱਚ ਵੀਹ ਹਜ਼ਾਰ ਤਾਂ ਆਪਾਂ ਨੂੰ ਇੱਟ ਮਿਲ ਜੂਗੀ, ਸਰਗਾ ਸਬੂਤ ਮਿਲ ਜੂਗਾ, ਗਾਡਰ ਸਬੂਤ ਮਿਲ ਜਾਣਗੇ, ਰੋੜੇ ਆਪਾਂ ਨੂੰ ਫਰਸ਼ ਕੁੱਟਣ ਵਾਸਤੇ ਓਕੇ ਮਿਲ ਜਾਣਗੇ, ਨਿਉਆਂ ਐ ਸਾਫ਼ ਕਰਕੇ ਮਲਬਾ ਸਾਰਾ ਚੱਕ ਕੇ, ਹਨਾ। ਇਸ ਕਰਕੇ ਤੁਹਾਨੂੰ ਵੀ ਬੇਨਤੀ ਹੈ ਵੀ ਜਦੋਂ ਤੁਸੀਂ ਘਰ ਢਾਉਣ ਲੱਗੋ, ਨਵਾਂ ਪਾਉਣ ਲੱਗੋ, ਇਹ ਗਲਤੀ ਨਾ ਕਰੋ ਵੀ ਲੋਡਰ ਜੇਸੀਬੀ ਨਾਲ ਸਟਾ ਕੇ ਆਪਾਂ ਸਾਰਾ ਆਪਦਾ ਜਿਹੜਾ ਇਹ ਜੋ ਬੈਨੀਫਿਟ ਪੁਰਾਣੇ ਘਰ ਚੋਂ ਆਪਾਂ ਨੂੰ ਮਿਲਣਾ ਆਪਾਂ ਖਾਤਮਾ ਕਰ ਲਈਏ, ਠੀਕ ਹੈ। ਤਾਂ ਇਹ ਜ਼ਰੂਰ ਧਿਆਨ ਰੱਖਿਆ ਕਰੋ।
ਠੀਕ।
ਆਪਾਂ ਇਹ ਕੀਤਾ, ਤੁਸੀਂ ਵੀ ਇਹ ਡਿਟੇਲ ਸਾਥੋਂ ਸੁਣ ਕੇ ਜ਼ਰੂਰ ਵਰਤਿਓ ਵੀ ਡੇਢ ਰੁਪਿਆ ਸੀਮੈਂਟ ਵਾਲੀ ਚੱਲਦੀ ਹੈ, ਇੱਕ ਰੁਪਿਆ ਗਾਰੇ ਵਾਲੀ, ਤੇ ਡਾਟਾਂ ਦਾ ਅੱਡ ਹੁੰਦਾ, ਠੀਕ ਹੈ। ਤਾਂ ਇਹ ਇਹਦੇ ਬਹੁਤ ਬੈਨੀਫਿਟ ਨਿਕਲਿਆ ਹੋਊਗਾ, ਇੰਨਾ ਤੁਹਾਨੂੰ ਦੱਸਣਾ ਸੀ, ਸਾਡੀ ਜਾਣਕਾਰੀ ਤੇ ਗੌਰ ਕਰਿਓ। ਧੰਨਵਾਦ ਜੀ।
ਇੱਟ ਪੂਰੀ ਇੱਕ ਨੰਬਰ ਹੈ, ਪੁਰਾਣੀ ਇੱਟ ਹੈ,
ਹਾਂ, ਆਹ ਪੁਰਾਣੀ ਇੱਟ ਹੈ, ਦਿਖਾਈ, ਦਿਖਾ ਬਾਈ।
ਐਂ ਖੜਕਾ ਕਰਦੀ ਹੈ।
ਦੇਖੋ, ਪੂਰੀ ਵਧੀਆ ਟੌਪ ਦੀ ਇੱਟ ਹੈ, ਸਾਰੀਆਂ ਘੜ ਕੇ ਚੱਠੇ ਲਾ ਕੇ ਤੇ ਐਂ ਸਾਫ਼ ਹੈ। ਇਹਨਾਂ ਨੂੰ ਹੁਣ ਬਾਈ ਉਹ ਤਾਂ ਨਹੀਂ ਕਰਨ ਦੀ ਲੋੜ ਹਨਾ, ਕੱਲੀ ਤਰਾਈ ਮਾਰਨੀ ਇਹਨਾਂ ਤੇ।
ਕੱਲੀ ਤਰਾਈ ਮਾਰਨੀ ਬਈ, ਗਾਰੇ ਦੇ ਵਿੱਚ ਆਪਾਂ ਚਨਾਈ ਕਰਨੀ ਹੈ ਤੇ ਗਾਰੇ ਦੇ ਵਿੱਚ ਇੱਟ ਚੱਲਦੀ ਆ।
ਹਾਂ ਹਾਂ, ਦੇਖੋ ਆਹ ਟਾਈਲਾਂ, ਹਾਂ ਪਰ ਪੁਰਾਣੀਆਂ ਟਾਈਲਾਂ ਹਨਾ,
ਆਹ ਟਾਈਲਾਂ ਨਿਕਲੀਆਂ ਆਪਣੇ ਪੁਰਾਣੀਆਂ ਭਾਖੜਾ ਨਹਿਰ ਵੇਲੇ ਦੀਆਂ ਟਾਈਲਾਂ ਇਹ, ਉੱਨੀ ਸੌ ਸੰਤਾਲੀ ਦੇ ਵਿੱਚ ਨਹਿਰ ਬਣੀ ਆ, ਉਦੋਂ ਦੀਆਂ ਟਾਈਲਾਂ ਇਹ।
ਬਹੁਤ ਵਧੀਆ ਟਾਈਲ ਹੈ ਨਾ, ਬਹੁਤ ਵਧੀਆ ਚੀਜ਼ ਹੈ ਇਹ। ਚਲੋ ਧੰਨਵਾਦ ਜੀ।